Pong Dam ਵਿੱਚੋਂ ਲਕਸ਼ਦੀਪ ਵਰਗਾ Island ਆਇਆ ਬਾਹਰ, ਪਾਣੀ ਵਿੱਚੋਂ ਨਿਕਲੀ ਦੂਸਰੀ ਦੁਨੀਆ। ਹੋਰ ਵੀ ਜ਼ਿਆਦਾ ਹਰਾ ਭਰਾ ਆ ਰਿਹਾ ਆ। ਨਾਲ ਨਾਲ ਕੰਢੇ ਤੇ ਇਹ ਸਥਾਨਿਕ ਲੋਕਾਂ ਦੇ ਪਸ਼ੂ ਚਰਦੇ ਪਏ ਆ। ਤੁਸੀਂ ਗੌਰ ਦੇ ਨਾਲ ਇਹਨਾਂ ਲਹਿਰਾਂ ਵੱਲ ਦੇਖੋ, ਜਿਹੜੀਆਂ ਦਿਲ ਨੂੰ ਛੂੰਹਦੀਆਂ ਆ, ਸਕੂਨ ਦਿੰਦੀਆਂ ਆ। ਆਪਣੇ ਫੈਮਿਲੀ ਦੇ ਨਾਲ ਤੁਸੀਂ ਇੱਥੇ ਪੂਰਾ ਮਜ਼ਾ ਲੈ ਸਕਦੇ ਆ। ਅੰਦਰ ਆ ਕੇ ਬੰਦਾ ਭੁੱਲ ਜਾਂਦਾ ਆ ਕਿ ਬਾਹਰ ਆਲੇ ਦੁਆਲੇ ਇੱਕ ਤਰ੍ਹਾਂ ਸਮੁੰਦਰ ਹੀ ਸਮੁੰਦਰ ਆ ਚਾਰੇ ਪਾਸੇ। ਬਹੁਤ ਜ਼ਿਆਦਾ ਸੰਘਣਾ ਜੰਗਲ ਆ। ਇੱਕ ਵਾਰ ਨਜ਼ਰ ਮਾਰੋ, ਦਰਖਤ ਹੀ ਦਰਖਤ, ਝਾੜੀਆਂ ਹੀ ਝਾੜੀਆਂ। ਰਾਤ ਨੂੰ ਤਾਂ ਬੰਦਾ ਇੱਥੇ ਸੋਚੇ ਵੀ ਨਾ ਆਉਣ ਬਾਰੇ। ਕਿਸ਼ਤੀਆਂ ਚੱਲਦੀਆਂ ਪਈਆਂ ਆ, ਆਲੇ ਦੁਆਲੇ ਟਾਪੂ ਹੀ ਟਾਪੂ ਨਜ਼ਰ ਆ ਰਹੇ ਆ ਤੇ ਸਾਹਮਣੇ ਇੱਕ ਬਿਲਡਿੰਗ ਆ ਜਿਹੜੀ ਦੇਖਣ ਤੋਂ ਲੱਗਦਾ ਆ ਕਿ ਬਹੁਤ ਪੁਰਾਣੀ ਆ। ਤੁਹਾਡਾ ਇੱਥੋਂ ਆ ਕੇ ਜਾਣ ਨੂੰ ਦਿਲ ਨਹੀਂ ਕਰੂਗਾ। ਭਾਜੀ, ਇਹ ਕਿੰਨੇ ਟਾਈਮ ਬਾਅਦ ਰਸਤਾ ਖੁੱਲਦਾ? ਹਰ ਸਾਲ ਖੁੱਲਦਾ ਜਾਂ ਫਿਰ ਕਦੀ ਕਦੀ ਖੁੱਲਦਾ ਆ?
ਕਦੇ ਕਦੇ ਖੁੱਲਦਾ। ਇਸ ਵਾਰ ਪਹਿਲੇ ਸਾਲ ਨਹੀਂ ਖੁੱਲਿਆ ਸੀ, ਇਹ ਤਿੰਨ ਤਿੰਨ ਸਾਲਾਂ ਬਾਅਦ ਖੁੱਲਾ ਦੁਬਾਰਾ ਇਹ।
ਕਿਉਂਕਿ ਪਿਛਲੇ ਸਾਲ ਹੈ ਨਹੀਂ ਸੀ ਖੁੱਲਾ ਮੇਰੇ ਖਿਆਲ 'ਚ। ਦੇਖ ਲਓ ਨਾ, ਤਿੰਨ ਸਾਲ ਬਾਅਦ ਮੌਕਾ ਮਿਲਿਆ ਇਹ ਰਸਤਾ ਦੇਖਣ ਦਾ।
ਹਾਂਜੀ।
ਸੱਤ ਸਮੁੰਦਰੋਂ ਪਾਰ ਅਸੀਂ ਆਪਣੀ ਮੰਜ਼ਿਲ ਉੱਤੇ ਪਹੁੰਚ ਚੁੱਕੇ ਆ। ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਆ welcome to Rainser Island. P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਤੋਂ ਨੱਬੇ ਕਿਲੋਮੀਟਰ ਦੂਰ ਡੇਰੇ ਦੇ ਕੋਲ ਨਗਰੋਟਾ ਆ, ਨਗਰੋਟੇ ਦੇ ਕੋਲ ਰੈਂਸਰ ਆਈਲੈਂਡ ਦਿਖਾਲਣ ਵਾਸਤੇ ਲੈ ਕੇ ਆਏ ਆ। ਇਹ ਆਈਲੈਂਡ ਤਿੰਨ ਸਾਲ ਬਾਅਦ ਪਾਣੀ ਵਿੱਚੋਂ ਬਾਹਰ ਨਿਕਲਿਆ ਆ। ਪਹਿਲਾਂ ਇਸ ਆਈਲੈਂਡ ਨੂੰ ਕਿਸ਼ਤੀਆਂ ਦਾ ਸਹਾਰਾ ਲੈ ਕੇ ਦੇਖਣਾ ਪੈਂਦਾ ਸੀ ਤਲਵਾੜੇ ਸ਼ਹਿਰ ਤੋਂ, ਲੇਕਿਨ ਤਿੰਨ ਸਾਲ ਬਾਅਦ ਇਹ ਰਸਤਾ ਬਾਹਰ ਨਿਕਲਿਆ ਆ। ਹੁਣ ਅਸੀਂ ਗੱਡੀ ਰਾਹੀਂ ਇਸ ਆਈਲੈਂਡ ਤੱਕ ਪਹੁੰਚ ਸਕਦੇ ਹਾਂ। ਇਹ ਇੱਕ ਬਹੁਤ ਵੱਡੀ ਗੱਲ ਆ। ਸਾਡੇ Punjab ਨੇੜੇ ਇੰਨਾ ਸੋਹਣਾ ਸਵਰਗ ਵਰਗਾ ਆਈਲੈਂਡ, ਜਿਹੜਾ ਅੱਜ ਅਸੀਂ ਤੁਹਾਨੂੰ ਗੱਡੀ ਰਾਹੀਂ ਸੱਤ ਸਮੁੰਦਰੋਂ ਪਾਰ ਇਹ ਆਈਲੈਂਡ ਦਿਖਾ ਲੈਣਾ ਆ। ਬਹੁਤ ਵਧੀਆ ਲੱਗਣ ਵਾਲਾ ਆ। ਤੁਸੀਂ ਵੀ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਗੱਡੀ ਰਾਹੀਂ ਇਸ ਆਈਲੈਂਡ ਤੱਕ ਜ਼ਰੂਰ ਪਹੁੰਚਿਓ, ਬਹੁਤ ਵਧੀਆ ਲੱਗਣ ਵਾਲਾ ਆ। ਰਸਤੇ ਦੇ ਵਿੱਚ ਤੁਸੀਂ ਜਗ੍ਹਾ ਜਗ੍ਹਾ ਰੁਕਦੇ ਜਾਓਗੇ, ਇੰਨਾ ਵਧੀਆ ਨਜ਼ਾਰਾ ਆ। ਪਹਿਲਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਇਸ ਆਈਲੈਂਡ ਤੱਕ ਪਹੁੰਚਣ ਵਾਸਤੇ ਕਿਸ਼ਤੀਆਂ ਰਾਹੀਂ ਆਉਣਾ ਪੈਂਦਾ ਸੀ ਤਲਵਾੜੇ ਤੋਂ, Pong Dam ਤੋਂ, ਲੇਕਿਨ ਪਹਿਲੀ ਵਾਰ ਤਿੰਨ ਸਾਲ ਬਾਅਦ ਇਹ ਰਸਤਾ ਬਾਹਰ ਨਿਕਲਿਆ ਆ ਪਾਣੀ ਦੇ ਵਿੱਚੋਂ। ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਇਹ ਤੁਹਾਨੂੰ ਦਿਖਾਲਣ ਵਾਸਤੇ ਲੈ ਕੇ ਆਏ ਆ। ਚਲੋ ਹੁਣ ਵੱਧਦੇ ਆ ਆਪਣੀ ਮੰਜ਼ਿਲ ਵੱਲ।
ਅਸੀਂ ਰੈਂਸਰ ਆਈਲੈਂਡ ਦੇ ਮੇਨ ਗੇਟ ਤੇ ਪਹੁੰਚ ਗਏ ਆ। ਸਾਹਮਣੇ ਤੁਸੀਂ ਪੜ੍ਹ ਸਕਦੇ ਆ ਲਿਖਿਆ ਹੋਇਆ ਆਪਕਾ ਸਵਾਗਤ। ਆ ਸਾਹਮਣੇ ਟਿਕਟ ਕਾਊਂਟਰ ਆ, ਜਿੱਥੇ ਦਸ ਰੁਪਏ ਪਰ ਪਰਸਨ ਦੇ ਹਿਸਾਬ ਨਾਲ ਪਰਚੀ ਕੱਟੀ ਜਾਂਦੀ ਆ ਤੇ ਗੱਡੀ ਦਾ ਸੌ ਰੁਪਿਆ ਐਕਸਟਰਾ ਲੱਗਦਾ ਆ। ਤੇ ਇੱਧਰ ਬੋਟ ਦਾ ਲਿਖਿਆ ਹੋਇਆ, ਜੇ ਤੁਸੀਂ ਬੋਟ ਰਾਹੀਂ ਰੈਂਸਰ ਆਈਲੈਂਡ ਪਹੁੰਚਣਾ ਚਾਹੁੰਦੇ ਆ ਤਾਂ ਆਹ ਪ੍ਰਾਈਜ਼ ਆ। ਹੁਣ ਅਸੀਂ ਇਸ ਰਸਤੇ ਰਾਹੀਂ ਗੱਡੀ ਲੈ ਕੇ ਰੈਂਸਰ ਆਈਲੈਂਡ ਤੱਕ ਪਹੁੰਚਣਾ ਆ। ਬਹੁਤ ਭਰਾ ਭੈਣ ਤਲਵਾੜੇ ਰਾਹੀਂ ਇਸ ਆਈਲੈਂਡ ਤੱਕ ਆਏ ਹੋਣਗੇ, ਪਰ ਜਿਸ ਰਸਤੇ ਅਸੀਂ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ, ਬਹੁਤ ਘੱਟ ਲੋਕ ਜਿਨ੍ਹਾਂ ਨੂੰ ਇਸ ਰਸਤੇ ਦਾ ਪਤਾ ਆ ਜਾਂ ਲਾਗਲੇ ਪਿੰਡਾਂ ਦੇ ਆ, ਉਹੀ ਜਾਂਦੇ ਆ ਇਸ ਆਈਲੈਂਡ ਤੱਕ। ਦੇਖੋ, ਲੱਗਦਾ ਇਹ ਦ੍ਰਿਸ਼ ਕਿਤੇ ਸਵਰਗ ਨਾਲੋਂ ਘੱਟ। ਸਾਹਮਣੇ ਪਾਣੀ ਨਜ਼ਰ ਆ ਰਿਹਾ ਫੈਲਿਆ ਹੋਇਆ, ਇਦਾਂ ਲੱਗਦਾ ਜਿੱਦਾਂ ਅਸੀਂ ਸਮੁੰਦਰ ਦੇ ਕੋਲ ਹੁੰਨੇ ਆ। ਅਸੀਂ ਤੁਹਾਨੂੰ ਫੇਰ ਦੱਸ ਦਿੰਨੇ ਆ ਦੁਬਾਰਾ, ਤੇ ਇੱਕ ਤਾਂ ਤਲਵਾੜੇ ਤੋਂ ਅੱਗੇ ਕਿਸ਼ਤੀਆਂ ਰਾਹੀਂ ਲੋਕ ਇਸ ਰੈਂਸਰ ਆਈਲੈਂਡ ਤੱਕ ਪਹੁੰਚਦੇ ਆ, ਲੇਕਿਨ ਇਸ ਰਸਤੇ ਰਾਹੀਂ ਜੇ ਤੁਸੀਂ ਆਉਣਾ ਆ ਤਾਂ ਤੁਹਾਨੂੰ ਪਹਿਲਾਂ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਹੁੰਦੇ ਹੋਏ ਡੇਰਾ ਆ ਜਵਾਲਾ ਜੀ ਦੇ ਕੋਲ, ਡੇਰੇ ਤੋਂ ਨਗਰੋਟਾ ਇੱਕ ਛੋਟਾ ਜਿਹਾ ਕਸਬਾ ਆ ਜਿੱਥੇ ਪਹੁੰਚਣਾ ਪੈਣਾ ਆ। ਨਗਰੋਟੇ ਤੋਂ ਫਿਰ ਇਹ ਸੱਤ ਕਿਲੋਮੀਟਰ ਦਾ ਰਸਤਾ ਆ ਜਿਹੜਾ ਕੱਚਾ ਆ। ਤੁਸੀਂ ਫੋਰ ਬਾਏ ਫੋਰ ਗੱਡੀ ਰਾਹੀਂ ਇੱਥੇ ਆ ਸਕਦੇ ਆ, ਵੈਸੇ ਦੂਸਰੀ ਨਾਲ ਵੀ ਆ ਸਕਦੇ ਆ, ਲੇਕਿਨ ਜੇ ਕਈ ਵਾਰ ਬਾਰਿਸ਼ ਵਗੈਰਾ ਹੋਈ ਹੁੰਦੀ ਆ, ਮੀਂਹ ਵਗੈਰਾ, ਤਾਂ ਉਸ ਵੇਲੇ ਫਿਰ ਰਸਤਾ ਥੋੜ੍ਹਾ ਜਿਹਾ ਜਿਹੜਾ ਇਹ ਆ ਖਰਾਬ ਹੋ ਜਾਂਦਾ ਆ ਤੇ ਗੱਡੀ ਫਸਣ ਦਾ ਡਰ ਹੁੰਦਾ ਆ। ਕਈ ਭਰਾ ਭੈਣ ਦੇਖ ਲਓ ਜਵਾਲਾ ਜੀ ਹੋ ਕੇ ਚੱਲ ਜਾਂਦੇ ਆ, ਇਹ ਜਵਾਲਾ ਜੀ ਤੋਂ ਲੱਗ ਗਈ ਆ। ਇਸ ਤਰ੍ਹਾਂ ਦਾ ਅਸੀਂ ਖੂਬਸੂਰਤ ਨਜ਼ਾਰਾ ਛੱਡ ਦਿੰਦੇ ਆ। ਬਾਕੀ ਅਸੀਂ ਤੁਹਾਨੂੰ ਉੱਥੇ ਪਹੁੰਚ ਕੇ ਗੈਸਟ ਹਾਊਸ ਬਾਰੇ ਦੱਸਾਂਗੇ ਜੋ ਰੈਂਸਰ ਆਈਲੈਂਡ ਦੇ ਵਿੱਚ ਬਣਿਆ ਹੋਇਆ। ਕਹਿੰਦੇ ਉੱਥੇ ਰਾਤ ਰੁਕਣ ਦਿੰਦੇ ਆ, ਕਾਫੀ ਵਧੀਆ ਲੱਗਦਾ ਉੱਥੇ ਵੀ, ਤੇ ਉਹਦਾ ਰੇਟ ਵੀ ਹਜ਼ਾਰ ਰੁਪਈਆ ਜੋ ਸਾਨੂੰ ਪਤਾ ਲੱਗਾ ਰਾਤ ਦਾ। ਦਿਲ ਕਰਦਾ ਆ ਕਿ ਅਸੀਂ ਤੁਹਾਨੂੰ ਪੂਰਾ ਰਸਤਾ ਦਿਖਾਈਏ, ਕਿਉਂਕਿ ਆਲੇ ਦੁਆਲੇ ਫੈਲਿਆ ਹੋਇਆ ਪਾਣੀ ਦਿਲ ਨੂੰ ਛੂੰਹਦਾ ਆ। ਦੇਖੋ ਤਾਂ ਹੁਣ ਅੱਗੇ ਸਾਡੀ ਗੱਡੀ ਜਿਸ ਤਰ੍ਹਾਂ ਦੇ ਰਸਤੇ ਰਾਹੀਂ ਜਾ ਰਹੀ ਆ, ਸਿਰਫ ਇੱਕ ਤੁਸੀਂ ਦੇਖ ਲਓ ਗੱਡੀ ਦਾ ਰਸਤਾ ਆ ਇਕੱਲਾ, ਆਲੇ ਦੁਆਲੇ ਦੇਖ ਲਓ ਕਾਫੀ ਡੂੰਘੇ ਟੋਏ ਆ।
ਪੂਰਾ adventure ਆ ਨਾ, ਜਿਹੜੇ adventure ਦੇ ਸ਼ੌਕੀਨ ਆ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਣ ਵਾਲਾ ਆ ਇੱਥੇ ਆ ਕੇ। ਅਸੀਂ ਗੱਡੀ ਰੋਕੀ ਆ ਕਿਉਂਕਿ ਸਾਨੂੰ ਇੱਕ ਖੂਬਸੂਰਤ ਨਜ਼ਾਰਾ ਨਜ਼ਰ ਆਇਆ। ਗੱਡੀ ਚਲਾਉਣ ਦਾ ਇੰਨਾ ਮਜ਼ਾ ਆ ਰਿਹਾ ਸੀਗਾ ਕਿਉਂਕਿ ਤੁਸੀਂ ਅੰਦਾਜ਼ਾ ਲਾ ਸਕਦੇ ਆ ਜਿਸ ਰਸਤੇ ਰਾਹੀਂ ਅਸੀਂ ਆਏ ਆ। ਸਾਹਮਣੇ ਨਜ਼ਰ ਮਾਰੋ, ਪਾਣੀ ਦੀਆਂ ਲਹਿਰਾਂ ਦੇਖ ਲਓ ਕਿੱਦਾਂ ਚੱਲਦੀਆਂ ਪਈਆਂ ਆ। ਇਸ ਤੋਂ ਜ਼ਿਆਦਾ ਖੂਬਸੂਰਤ ਨਜ਼ਾਰਾ ਹੋਰ ਤੁਹਾਨੂੰ ਕਿੱਥੇ ਮਿਲੂਗਾ? ਹੁਣ ਤੁਸੀਂ ਆਲੇ ਦੁਆਲੇ ਨਜ਼ਰ ਮਾਰੋ, ਦੂਰ ਦੂਰ ਤੱਕ ਤੁਹਾਨੂੰ ਹਰਿਆਲੀ ਹਰਿਆਲੀ ਨਜ਼ਰ ਆਊਗੀ। ਤੁਸੀਂ video ਦੇ ਐਂਡ ਤੱਕ ਜੁੜੇ ਰਹੋ। ਸਾਰੇ ਭਰਾ ਭੈਣਾਂ ਨੂੰ ਬੇਨਤੀ ਆ ਕਿ ਇਸ video ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵਧ ਸਕਦੇ। ਸਾਨੂੰ ਇੱਕ ਇਹੀ ਉਮੀਦ ਹੁੰਦੀ ਆ ਤੁਹਾਡੇ ਕੋਲੋਂ। ਹੁਣ ਅਸੀਂ ਤੁਹਾਨੂੰ ਇੱਕ ਵਾਰ ਪਸ਼ੂਆਂ ਦੇ ਕੋਲ ਲੈ ਕੇ ਚੱਲਦੇ ਹਾਂ, ਕਿਉਂਕਿ ਸਾਹਮਣੇ ਸਾਨੂੰ ਇੱਕ ਸਦੀਆਂ ਪੁਰਾਣੀ ਇਮਾਰਤ ਦਿਖਾਈ ਦਿੱਤੀ ਆ। ਕਿਉਂਕਿ ਜਿੰਨੀਆਂ ਵੀ Pong Dam ਦੇ ਅੰਦਰ ਇਮਾਰਤਾਂ ਆ ਬਹੁਤ ਪੁਰਾਣੀਆਂ ਆ, ਅੱਜ ਕੁਦਰਤੀ ਪਾਣੀ ਘਟਣ ਦੇ ਨਾਲ ਦਿਖਾਈ ਦੇ ਰਹੀਆਂ ਆ। ਹੁਣ ਤੁਸੀਂ ਗੌਰ ਨਾਲ ਦੇਖੋ ਇਸ ਇਮਾਰਤ ਨੂੰ, ਜੋ ਕਿਸੇ ਸਮੇਂ ਕਿਲਿਆਂ ਦੇ ਵਿੱਚ ਜਿਹੜੇ ਪੱਥਰ ਵਰਤੇ ਜਾਂਦੇ ਸੀਗੇ ਤੇ ਉਹੀ ਇਸ ਇਮਾਰਤ ਨੂੰ ਲਗਾਏ ਗਏ ਆ। ਚਲੋ ਹੁਣ ਵੱਧਦੇ ਆ ਰੈਸਰ ਆਈਲੈਂਡ ਵੱਲ ਨੂੰ। ਸਾਡੇ ਸਾਹਮਣੇ ਆ ਇੱਕ ਪੰਛੀ ਆ ਜਿਹੜਾ ਉੱਡ ਕੇ ਜਾ ਰਿਹਾ ਗੱਡੀ ਦੇ। ਆ ਦੇਖੋ, ਆ ਫਿਰ ਇਹਨੇ ਇੱਕਦਮ ਉੱਡ ਜਾਣਾ ਆ। ਬਾਰ-ਬਾਰ ਗੱਡੀ ਦੇ ਮੂਹਰੇ ਇਹ ਪੰਛੀ ਆ ਰਿਹਾ, ਕਿੰਨਾ ਵਧੀਆ ਲੱਗਦਾ ਪਿਆ ਗੱਡੀ ਦੇ ਮੂਹਰੇ ਉੱਡ ਕੇ ਜਾਂਦਾ। ਆ ਲਓ ਫਿਰ ਬਹਿ ਗਿਆ, ਦੇਖ ਲਓ ਫਿਰ ਉੱਡ ਗਿਆ। ਕਿਉਂਕਿ ਇਹ ਪੰਛੀ ਵੀ ਰੌਣਕਾਂ ਚਾਹੁੰਦੇ ਆ ਕਿ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ, ਇਸ ਤਰ੍ਹਾਂ ਪ੍ਰਤੀਤ ਹੁੰਦਾ ਆ ਜਿੱਦਾਂ ਸਾਨੂੰ ਇਹ ਪੰਛੀ ਰਸਤਾ ਦਿਖਾ ਰਿਹਾ ਆ ਕਿ ਰੈਸਰ ਆਈਲੈਂਡ ਤੱਕ ਇਹੀ ਰਸਤਾ ਜਾਂਦਾ ਆ, ਤੁਸੀਂ ਆਓ। ਆਹ ਦੇਖੋ ਫੇਰ ਆ ਗਿਆ ਮੂਹਰੇ। ਅੱਗੇ ਅੱਗੇ ਰਸਤਾ ਥੋੜ੍ਹਾ ਜਿਹਾ ਖਰਾਬ ਆ, ਜਗ੍ਹਾ ਜਗ੍ਹਾ ਕਿਸ਼ਤੀਆਂ ਨਜ਼ਰ ਆ ਰਹੀਆਂ, ਜਾਲ ਬੰਨੇ ਹੋਏ ਆ ਤੇ ਮਛਵਾੜੇ ਕਿਸ਼ਤੀਆਂ ਰਾਹੀਂ Pong Dam ਦੇ ਅੰਦਰ ਘੁੰਮ ਰਹੇ ਆ। ਇੱਥੇ ਆ ਕੇ ਤੁਹਾਨੂੰ ਹਰ ਚੀਜ਼ ਦਾ ਨਜ਼ਾਰਾ ਦੇਖਣ ਨੂੰ ਮਿਲੂਗਾ।
ਸਾਹਮਣੇ ਸਥਾਨਿਕ ਲੋਕਾਂ ਦੇ ਪਸ਼ੂ ਵੀ ਆ ਰਹੇ ਆ। ਮਤਲਬ ਜਿੱਦਾਂ ਜਿੱਦਾਂ ਅਸੀਂ ਆਪਣਾ ਇੱਕ ਕਦਮ ਪੱਟਦੇ ਆ, ਇੱਕ ਵੱਖਰਾ ਨਜ਼ਾਰਾ ਸਾਨੂੰ ਇਸ ਜਗ੍ਹਾ ਦਾ ਨਜ਼ਰ ਆਉਂਦਾ ਆ। ਦਿਲ ਕਰਦਾ ਕਿ ਤੁਹਾਨੂੰ ਪੂਰਾ ਰਸਤਾ ਦਿਖਾਈਏ, ਇੱਕ ਮਿੰਟ ਵੀ ਕੈਮਰਾ ਅਸੀਂ ਬੰਦ ਨਾ ਕਰੀਏ। ਨਹੀਂ ਤਾਂ ਅਸੀਂ ਇੰਨੀ ਦੂਰ ਦੂਰ ਜਾ ਕੇ ਇਸ ਤਰ੍ਹਾਂ ਦੀਆਂ ਜਗ੍ਹਾ ਦੇਖਦੇ ਹਾਂ। ਅੱਜ ਸਾਡੇ ਇੱਕ ਤਰ੍ਹਾਂ Punjab ਦੇ ਵਿੱਚ ਹੀ ਕਹਿ ਸਕਦੇ ਹਾਂ, ਤਰਵਾਲਾ ਕਿੰਨੀ ਕੁ ਦੂਰ ਆ ਤੁਸੀਂ ਅੰਦਾਜ਼ਾ ਲਾ ਸਕਦੇ ਆ। ਆਹ ਲਓ, ਹੁਣ ਅਸੀਂ ਪਸ਼ੂਆਂ ਦੇ ਵਿੱਚੋਂ ਹੀ ਲੰਘ ਕੇ ਜਾਣਾ। ਤੁਸੀਂ ਆਲੇ ਦੁਆਲੇ ਦੇਖ ਪੂਰਾ ਨਜ਼ਾਰਾ ਲਓ, ਕਿਉਂਕਿ ਕਿਸ਼ਤੀ ਰਾਹੀਂ ਤਾਂ ਤੁਸੀਂ ਜਦੋਂ ਮਰਜ਼ੀ ਆ ਸਕਦੇ ਆ ਇਸ ਰੈਂਸਰ ਆਈਲੈਂਡ ਦੇ ਵਿੱਚ, ਲੇਕਿਨ ਗੱਡੀ ਰਾਹੀਂ ਤੁਸੀਂ ਕਿਸਮਤ ਦੇ ਨਾਲ ਹੀ ਆ ਸਕਦੇ ਆ, ਕਿਉਂਕਿ ਇਹ ਰਸਤਾ ਬਹੁਤ ਚਿਰ ਬਾਅਦ ਇਸ ਤਰ੍ਹਾਂ ਦਾ ਹੋਇਆ ਆ, ਨਹੀਂ ਤਾਂ ਪਾਣੀ ਨਾਲ ਭਰਿਆ ਹੁੰਦਾ ਆ। ਉਹ ਵੀ ਗੱਡੀ ਰਾਹੀਂ ਚੱਲ ਕੇ ਉੱਥੇ ਤੱਕ ਪਹੁੰਚਣਾ ਆ, ਬਹੁਤ ਵੱਡੀ ਗੱਲ ਆ। ਹੁਣ ਤੁਸੀਂ ਇੱਕ ਵਾਰ ਫਿਰ ਨਜ਼ਰ ਮਾਰੋ ਸੱਜੇ ਪਾਸੇ ਵੱਲ, ਦੇਖੋ ਤਾਂ ਪਾਣੀ ਕਿੱਦਾਂ ਛਾਲਾਂ ਮਾਰਦਾ ਖੂਬਸੂਰਤ ਲੱਗ ਰਿਹਾ ਆ, ਤੇ ਨਾਲ ਨਾਲ ਕੰਢੇ ਤੇ ਇਹ ਸਥਾਨਿਕ ਲੋਕਾਂ ਦੇ ਪਸ਼ੂ ਚਰਦੇ ਪਏ ਆ। ਸਾਨੂੰ ਗੱਡੀ ਦੇ ਵਿੱਚ ਦੂਸਰੀ ਵਾਰ ਫਿਰ ਉਤਰਨਾ ਪਿਆ, ਕਿਉਂਕਿ ਨਜ਼ਾਰਾ ਹੀ ਇੰਨਾ ਦਿਲ ਨੂੰ ਛੂੰਹਦਾ ਆ ਕਿ ਸਾਨੂੰ ਬਾਰ-ਬਾਰ ਉਤਰਨਾ ਪੈ ਰਿਹਾ ਆ। ਹੁਣ ਅਸੀਂ ਤੁਹਾਨੂੰ ਪਾਣੀ ਦੇ ਬਿਲਕੁਲ ਲਾਗੇ ਲੈ ਕੇ ਚੱਲਦੇ ਆ, ਕਿਉਂਕਿ ਪੰਛੀ ਦੂਰੋਂ ਦੂਰੋਂ ਇੱਥੇ ਆਉਂਦੇ ਆ, ਸ਼ਾਇਦ ਕੋਈ ਨਜ਼ਰ ਆ ਜੇ। ਹਵਾ ਠੰਡੀ ਠੰਡੀ ਚੱਲਦੀ ਪਈ ਆ। ਤੁਸੀਂ ਹਿਲਦੇ ਕੱਪੜਿਆਂ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਹਵਾ ਕਿੰਨੀ ਤੇਜ਼ ਆ। ਉੱਪਰੋਂ ਪੰਛੀਆਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਮਜਬੂਰ ਕਰ ਰਹੀਆਂ ਇੱਥੇ ਰੁਕਣ ਨੂੰ। ਸਾਨੂੰ ਇਸ ਰਸਤੇ ਦਾ ਪਹਿਲਾਂ ਪਤਾ ਨਹੀਂ ਸੀਗਾ। ਅਸੀਂ ਸੋਚ ਰਹੇ ਸੀ ਕਿ ਕਿਸ਼ਤੀ ਰਾਹੀਂ ਤੁਹਾਨੂੰ ਇਹ ਆਈਲੈਂਡ ਦਿਖਾਵਾਂਗੇ, ਲੇਕਿਨ ਪਤਾ ਲੱਗਣ ਤੋਂ ਬਾਅਦ ਅਸੀਂ ਤੁਹਾਨੂੰ ਇੱਥੇ ਗੱਡੀ ਰਾਹੀਂ ਲੈ ਕੇ ਆਏ ਹਾਂ, ਕਿਉਂਕਿ ਇੱਕ ਤਰ੍ਹਾਂ ਮੀਂਹ ਪੈ ਕੇ ਹਟਿਆ ਸੀ ਦੋ ਤਿੰਨ ਦਿਨ ਪਹਿਲਾਂ, ਜਿਹਦੇ ਕਰਕੇ ਇੱਕ ਰਿਸਕ ਵੀ ਸੀਗਾ। ਚਲੋ ਫਿਰ ਵੀ ਅਸੀਂ ਹਿੰਮਤ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਤੁਹਾਨੂੰ ਇਹ ਜਗ੍ਹਾ ਦਿਖਾ ਰਹੇ ਹਾਂ ਆਪਣੇ Punjab ਦੇ ਕੋਲ। ਇਹ ਸਭ ਤੋਂ ਵੱਡੀ ਗੱਲ ਆ। ਦੇਖੋ ਕੁਦਰਤ ਦੇ ਰੰਗ, ਕੁਦਰਤੀ ਜਾਣੇ, ਇਹਦਾ ਕੋਈ ਭੇਦ ਨਹੀਂ ਹੈਗਾ। ਇਸ ਪਾਣੀ ਤੋਂ ਪਾਰ ਫੇਰ ਅੱਗੇ ਜਾ ਕੇ ਮੈਦਾਨ ਆ ਹਰਾ ਭਰਾ, ਜਿੱਥੇ ਬਾਥੂ ਦੀ ਲੜੀ ਆ ਸਾਹਮਣੇ ਨਜ਼ਰ ਆ ਰਹੀ ਆ। ਇੱਕ ਵਾਰ ਇੱਥੋਂ ਫੇਰ ਦੁਬਾਰਾ ਅਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਲਦੇ ਆ। ਸਾਹਮਣੇ ਬਾਥੂ ਦੀ ਲੜੀ, ਹਰੀ ਭਰੀ ਗਰਾਊਂਡ ਆ ਉਹਦੇ ਆਲੇ ਦੁਆਲੇ। ਦੋਨੋਂ ਜਗ੍ਹਾ ਰੈਸਰ ਆਈਲੈਂਡ ਤੇ ਬਾਥੂ ਦੀ ਲੜੀ ਆਹਮੋ ਸਾਹਮਣੇ ਆ। ਲੇਕਿਨ ਜੇ ਅਸੀਂ ਘੁੰਮ ਕੇ ਦੇਖੀਏ ਗੱਡੀ ਰਾਹੀਂ, ਬਹੁਤ ਜ਼ਿਆਦਾ ਫਰਕ ਆ। ਘੱਟੋ ਘੱਟ ਡੇਢ ਘੰਟਾ ਲੱਗੂਗਾ ਤੁਹਾਨੂੰ ਘੁੰਮ ਕੇ। ਤੁਸੀਂ ਗੌਰ ਦੇ ਨਾਲ ਇਹਨਾਂ ਲਹਿਰਾਂ ਵੱਲ ਦੇਖੋ, ਜਿਹੜੀਆਂ ਦਿਲ ਨੂੰ ਛੂੰਹਦੀਆਂ ਆ, ਸਕੂਨ ਦਿੰਦੀਆਂ ਆ। ਇਹੀ ਨਜ਼ਾਰਾ ਕਿੰਨੀ ਦੂਰ ਦੂਰ ਅਸੀਂ ਲੈਣ ਜਾਂਦੇ ਆ, ਜੋ ਸਾਨੂੰ ਇਸ ਜਗ੍ਹਾ ਮਿਲ ਰਿਹਾ ਆ, ਉਹ ਵੀ ਇੱਕ ਤਰ੍ਹਾਂ ਫ੍ਰੀ ਆਫ ਕੋਸਟ। ਵਾਹ ਵੀ ਵਾਹ, ਦੇਖੋ ਤਾਂ ਪਾਣੀ ਦੇ ਉੱਪਰ ਉੜਦੇ ਕਿੰਨੇ ਵਧੀਆ ਲੱਗਦੇ ਪਏ ਇਹ ਪੰਛੀ। ਗੱਡੀ ਤੋਂ ਅਸੀਂ ਕਾਫੀ ਦੂਰ ਆ ਗਏ ਸੀਗੇ, ਕਿਉਂਕਿ ਜਿਸ ਤਰ੍ਹਾਂ ਦਾ ਇਹ ਨਜ਼ਾਰਾ ਆ ਪਤਾ ਨਹੀਂ ਚੱਲਦਾ। ਜਿੱਦਾਂ ਜਿੱਦਾਂ ਅਸੀਂ ਆਈਲੈਂਡ ਦੇ ਬਿਲਕੁਲ ਕੋਲ ਪਹੁੰਚ ਰਹੇ ਹਾਂ, ਹੁਣ ਅਸੀਂ ਪਹੁੰਚਣ ਵਾਲੇ ਹਾਂ। ਜਿੱਥੇ ਤੱਕ ਮੈਨੂੰ ਲੱਗਦਾ ਸਿਰਫ ਤਿੰਨ ਸੌ ਮੀਟਰ ਰਹਿ ਗਿਆ ਸਾਡਾ ਇਹ ਆਈਲੈਂਡ। ਆਖਰ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਆ ਇੱਕ ਸੰਘਣਾ ਜੰਗਲ, ਇਹੀ ਰੈਸਰ ਆਈਲੈਂਡ ਆ ਤੇ ਬਿਲਕੁਲ ਆਈਲੈਂਡ ਦੇ ਸਾਹਮਣੇ ਤੁਸੀਂ ਆਹ ਟਾਵਰ ਦੇਖ ਸਕਦੇ ਆ, ਜਿਹੜਾ ਨਿਗਰਾਨੀ ਵਾਸਤੇ ਆ। ਤੁਹਾਨੂੰ ਲਾਗੇ ਤੋਂ ਦਿਖਾਲਦੇ ਆ। ਮਾਰੋ ਨਜ਼ਰ ਲਾਗੇ ਤੋਂ ਇਸ ਟਾਵਰ ਵੱਲ, ਜਿਹੜਾ ਇੱਥੇ ਨਿਗਰਾਨੀ ਤੌਰ ਤੇ ਆ। ਚਲੋ ਸਾਹਮਣੇ ਆਈਲੈਂਡ ਦੇ ਮੂਹਰੇ ਗੱਡੀ ਰੋਕਦੇ ਆ ਆਪਣੀ। ਸੱਤ ਸਮੁੰਦਰੋਂ ਪਾਰ ਆਪਣੀ ਮੰਜ਼ਿਲ ਉੱਤੇ ਅਸੀਂ ਪਹੁੰਚ ਚੁੱਕੇ ਆ। ਤੁਸੀਂ ਪੜ੍ਹ ਸਕਦੇ ਆ ਲਿਖਿਆ ਹੋਇਆ welcome to racer island. ਕੋਈ ਸੋਚ ਸਕਦਾ ਆ ਇੱਕ ਸਮੁੰਦਰ ਪਾਰ ਕਰਨ ਤੋਂ ਬਾਅਦ Punjab ਨੇੜੇ ਇੰਨਾ ਸੋਹਣਾ ਆਈਲੈਂਡ ਹੋ ਸਕਦਾ ਆ? ਜੰਗਲ ਹੀ ਜੰਗਲ ਆ ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ। ਪੰਛੀਆਂ ਦੀ ਚੈਂ ਚੈਂ ਕਿੰਨੀ ਵਧੀਆ ਲੱਗਦੀ ਪਈ ਆ। ਅਣਗਿਣਤ ਤਰ੍ਹਾਂ ਦੇ ਪੰਛੀ ਆ ਇੱਥੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਬਹੁਤ ਜ਼ਿਆਦਾ ਸੰਘਣਾ ਜੰਗਲ ਆ, ਇੱਕ ਵਾਰ ਨਜ਼ਰ ਮਾਰੋ, ਦਰਖਤ ਹੀ ਦਰਖਤ, ਝਾੜੀਆਂ ਹੀ ਝਾੜੀਆਂ। ਰਾਤ ਨੂੰ ਤਾਂ ਬੰਦਾ ਇੱਥੇ ਸੋਚੇ ਵੀ ਨਾ ਆਉਣ ਬਾਰੇ, ਕਿਉਂਕਿ ਆਲੇ ਦੁਆਲੇ ਜਿੰਨਾ ਪਾਣੀ ਆ ਤੇ ਗੱਭੇ ਇਹ ਜੰਗਲ, ਇੱਥੋਂ ਅੰਦਾਜ਼ਾ ਲਾਓ ਤੁਸੀਂ ਇਹਦੇ ਵਿੱਚ ਕਿੰਨੇ ਜਾਨਵਰ ਰਹਿੰਦੇ ਹੋਣਗੇ। ਇਹ ਸੀਨ ਅਸੀਂ ਫਿਲਮਾਂ ਵਿੱਚ ਦੇਖੀਦੇ ਸੀਗੇ ਕਿ ਸਮੁੰਦਰ ਦੇ ਵਿਚਕਾਰ ਇਸ ਤਰ੍ਹਾਂ ਦਾ ਆਈਲੈਂਡ ਜਿਹੜਾ ਜੰਗਲੀ ਜਾਨਵਰਾਂ ਨਾਲ ਭਰਿਆ ਪਿਆ ਆ, ਤੇ ਉਹ ਸੀਨ ਯਾਦ ਆ ਰਹੇ ਆ ਜਿਹੜੇ ਇੱਕ ਖਤਰਨਾਕ ਹੁੰਦੇ ਸੀਗੇ। ਬਾਂਸਾਂ ਵੱਲ ਨਜ਼ਰ ਮਾਰੋ, ਜਿਨ੍ਹਾਂ ਨੇ ਇੱਕ ਛਤਰੀ ਬਣਾਈ ਹੋਈ ਆ, ਤੁਸੀਂ ਦੇਖ ਲਓ। ਇਸੇ ਤਰ੍ਹਾਂ ਅੱਗੇ ਤੇ ਵਿਚਕਾਰ ਇਹ ਰਸਤਾ ਜਿਹਦੇ ਵਿੱਚੋਂ ਅਸੀਂ ਲੰਘ ਕੇ ਤੁਹਾਨੂੰ ਇਹ ਆਈਲੈਂਡ ਦਿਖਾ ਰਹੇ ਆ। ਅੰਦਰ ਆ ਕੇ ਬੰਦਾ ਭੁੱਲ ਜਾਂਦਾ ਆ ਕਿ ਬਾਹਰ ਆਲੇ ਦੁਆਲੇ ਇੱਕ ਤਰ੍ਹਾਂ ਸਮੁੰਦਰ ਹੀ ਸਮੁੰਦਰ ਆ ਚਾਰੇ ਪਾਸੇ। ਜੇ ਪਾਣੀ ਵੱਧ ਜਾਏ ਤਾਂ ਬੰਦਾ ਕਿੱਧਰ ਜਾਵੇ? ਫੇਰ ਤਾਂ ਇੱਕ ਬਸ ਕਿਸ਼ਤੀਆਂ ਰਾਹੀਂ, ਬੋਟ ਰਾਹੀਂ ਬੰਦਾ ਇੱਥੋਂ ਨਿਕਲ ਸਕਦਾ ਆ। ਪੰਛੀਆਂ ਦੀਆਂ ਆਵਾਜ਼ਾਂ ਹੀ ਆਵਾਜ਼ਾਂ ਆ ਰਹੀਆਂ ਆ, ਜਿਹੜੀਆਂ ਸਕੂਨ ਦੇ ਰਹੀਆਂ ਇਸ ਵੇਲੇ। ਪੂਰਾ ਮਜ਼ਾ ਆਉਣ ਵਾਲਾ ਤੁਹਾਨੂੰ ਆਪਣੀ ਫੈਮਿਲੀ ਨਾਲ ਇੱਥੇ ਆ ਕੇ। ਬੋਰਡ ਲੱਗਾ ਹੋਇਆ, ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਰੈਂਸਰ ਆਈਲੈਂਡ ਤੇ ਪੰਛੀਆਂ ਦੇ ਨਾਮ ਲਿਖੇ ਹੋਏ ਆ। ਬਿਲਕੁਲ ਲਾਗੇ ਤੋਂ ਕਰਕੇ ਤੁਹਾਨੂੰ ਦਿਖਾਲਦੇ ਆ ਜਿਹੜੇ ਇੱਥੇ ਪਾਏ ਜਾਂਦੇ ਆ। ਹੁਣ ਤੁਹਾਨੂੰ ਅਸੀਂ ਗੈਸਟ ਹਾਊਸ ਦਿਖਾਲਦੇ ਆ ਜਿਹੜਾ ਆਈਲੈਂਡ ਦੇ ਵਿੱਚ ਬਣਿਆ ਹੋਇਆ ਆ। ਕਿੰਨਾ ਸੋਹਣਾ ਇਹ ਲੱਗਦਾ ਪਿਆ ਆ, ਜੰਗਲ ਦੇ ਵਿੱਚ ਬਣਿਆ ਤੇ ਆਲੇ ਦੁਆਲੇ ਪਾਣੀ ਪਾਣੀ, ਇੱਕ ਸਮੁੰਦਰ ਆ। ਤੁਸੀਂ ਇੱਥੇ ਰਾਤ ਕੱਟ ਸਕਦੇ ਆ, ਲੇਕਿਨ ਤੁਹਾਨੂੰ ਪਹਿਲਾਂ ਐਡਵਾਂਸ ਬੁਕਿੰਗ ਕਰਾਉਣੀ ਪਏਗੀ ਇੱਥੇ ਤੇ, ਲੇਕਿਨ ਖਾਣ ਪੀਣ ਦਾ ਸਮਾਨ ਤੁਹਾਨੂੰ ਆਪ ਇੱਥੇ ਲੈ ਕੇ ਆਉਣਾ ਪਊਗਾ ਤੇ ਤੁਹਾਨੂੰ ਬਣਾ ਕੇ ਜ਼ਰੂਰ ਦੇ ਦੇਣਗੇ ਜਾਂ ਫਿਰ ਤੁਸੀਂ ਆਪ ਬਣਾ ਸਕਦੇ ਆ। ਪੂਰਾ ਮਜ਼ਾ ਆਉਣ ਵਾਲਾ ਆ, ਤੁਸੀਂ ਦੇਖੋ ਜੇ ਇੱਥੇ ਤੁਸੀਂ ਰਾਤ ਰੁਕਦੇ ਆ।
ਮਾਰੋ ਨਜ਼ਰ ਤਰ੍ਹਾਂ ਤਰ੍ਹਾਂ ਦੇ ਦਰਖਤਾਂ ਵੱਲ, ਜਿਨ੍ਹਾਂ ਨੇ ਇਸ ਜੰਗਲ ਦੀ ਖੂਬਸੂਰਤੀ ਨੂੰ ਵਧਾਇਆ ਹੋਇਆ ਆ। ਠੰਡੀ ਠੰਡੀ ਹਵਾ ਜਦੋਂ ਮੂੰਹ ਤੇ ਪੈਂਦੀ ਆ ਤਾਂ ਇੱਕ ਵੱਖਰੀ ਸ਼ਾਂਤੀ ਮਿਲਦੀ ਆ, ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਤੁਸੀਂ ਖੁਦ ਇੱਥੇ ਆ ਕੇ ਉਸ ਚੀਜ਼ ਦਾ ਮਜ਼ਾ ਲੈ ਸਕਦੇ ਆ। ਇੱਧਰ ਬੋਰਡ ਲੱਗਾ ਹੋਇਆ ਆ, ਲਿਖਿਆ ਹੋਇਆ Pong Lake Wild Life Sanctuary. ਤਰ੍ਹਾਂ ਤਰ੍ਹਾਂ ਦੇ ਪੰਛੀ ਜਿਹੜੇ ਇੱਥੇ ਪਾਏ ਜਾਂਦੇ ਆ, ਉਹਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਲਿਖਿਆ ਹੋਇਆ ਆ, ਕਿਉਂਕਿ ਸਾਨੂੰ ਦੇਖਣ ਤੋਂ ਹੀ ਪਤਾ ਲੱਗ ਗਿਆ ਸੀ ਜੰਗਲ ਕਿ ਵਾਕਿਆ ਹੀ ਇੱਥੇ ਪੰਛੀ ਬਹੁਤ ਆ। ਦੇਖੋ ਆਵਾਜ਼ਾਂ ਕਿੱਦਾਂ, ਵਾਹ ਵੀ ਵਾਹ। ਚਲੋ ਹੁਣ ਤੁਹਾਨੂੰ ਅਸੀਂ ਪੌਂਗ ਲੇਕ ਦਾ ਨਜ਼ਾਰਾ ਦਿਖਾ ਦਈਏ। ਪਹਿਲਾਂ ਤੁਸੀਂ ਇਹ ਝੁੱਗੀ ਵੱਲ ਨਜ਼ਰ ਮਾਰੋ। ਅਸੀਂ ਝੌਂਪੜੀ ਵੀ ਕਹਿ ਸਕਦੇ ਹਾਂ, ਜਿਹੜੀ ਇੱਕ ਤਰ੍ਹਾਂ ਬਾਂਸਾਂ ਤੋਂ ਤਿਆਰ ਕੀਤੀ ਗਈ ਆ ਤੇ ਉੱਪਰ ਕੱਖ ਵਗੈਰਾ ਆ ਛੱਤ ਦੇ ਉੱਤੇ। ਕੱਖਾਂ ਦੀ ਛੱਤ ਤੇ ਥੱਲੇ ਸਾਰੀ ਬਾਂਸਾਂ ਤੋਂ ਤਿਆਰ। ਜੰਗਲ ਦੇ ਵਿਚਕਾਰ ਇਹ ਕੁੱਲੀ ਕਿੰਨੀ ਵਧੀਆ ਲੱਗਦੀ ਪਈ ਆ। ਮਾਰੋ ਇੱਧਰ ਵੱਲ ਵੀ ਨਜ਼ਰ, ਜਗ੍ਹਾ ਜਗ੍ਹਾ ਬੈਠਣ ਵਾਸਤੇ ਬਣਿਆ ਹੋਇਆ ਆ ਤੇ ਲਿਖਿਆ ਵੀ ਹੋਇਆ ਆ, ਤੁਸੀਂ ਪੜ੍ਹ ਸਕਦੇ ਆ। ਬਹੁਤ ਵਧੀਆ ਸਿਸਟਮ ਕੀਤਾ ਹੋਇਆ ਇੱਥੇ ਆਈਲੈਂਡ ਦੇ ਵਿੱਚ। ਬਿਲਕੁਲ ਬੈਕ ਸਾਈਡ ਤੇ ਇੱਕ ਗਰਾਊਂਡ ਆ, ਜਿੱਥੇ ਤੁਸੀਂ ਫੈਮਿਲੀ ਨਾਲ ਬੈਠ ਕੇ ਪੂਰਾ ਮਜ਼ਾ ਲੈ ਸਕਦੇ ਆ। ਬੈਠਣ ਵਾਸਤੇ ਵੀ ਵੱਖਰਾ ਵੱਖਰਾ ਬਣਾਇਆ ਗਿਆ। ਤੁਸੀਂ ਦੇਖੋ ਇਹ ਡਿਜ਼ਾਈਨ, ਇੱਕ ਜਿਹੜਾ ਕਿਸ਼ਤੀ ਟਾਈਪ ਆ, ਇਹ ਸਾਰਾ ਸਿਸਟਮ ਵੀ ਬੈਠਣ ਵਾਸਤੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਆ ਕਿ ਤੁਹਾਨੂੰ ਇੱਥੇ ਆ ਕੇ ਪੂਰਾ ਮਜ਼ਾ ਆਉਣ ਵਾਲਾ ਆ। ਇਸ ਜਗ੍ਹਾ ਤੋਂ ਤੁਸੀਂ ਪੌਂਗ ਲੇਕ ਵੱਲ ਨਜ਼ਰ ਮਾਰੋ।
ਕਿਸ਼ਤੀਆਂ ਚੱਲਦੀਆਂ ਪਈਆਂ ਆ, ਆਲੇ ਦੁਆਲੇ ਟਾਪੂ ਹੀ ਟਾਪੂ ਨਜ਼ਰ ਆ ਰਹੇ ਆ ਤੇ ਸਾਹਮਣੇ ਇੱਕ ਬਿਲਡਿੰਗ ਆ ਜਿਹੜੀ ਦੇਖਣ ਤੋਂ ਲੱਗਦਾ ਆ ਕਿ ਬਹੁਤ ਪੁਰਾਣੀ ਆ। ਲਾਗੇ ਕਰਕੇ ਅਸੀਂ ਤੁਹਾਨੂੰ ਦਿਖਾਲਦੇ ਆ। ਇੱਕ ਟਾਪੂ ਆ ਜਿਹਦੇ ਉੱਤੇ ਇਹ ਇਮਾਰਤ ਆ। ਇਸੇ ਤਰ੍ਹਾਂ ਅਣਗਿਣਤ ਟਾਪੂ ਸਾਹਮਣੇ ਨਜ਼ਰ ਆ ਰਹੇ ਆ। ਸੂਰਜ ਦੀਆਂ ਕਿਰਨਾਂ ਪਾਣੀ ਉੱਤੇ ਪੈਂਦੀਆਂ ਆ, ਜਿਨ੍ਹਾਂ ਨੇ ਇਸ ਲੇਕ ਦਾ ਇੱਕ ਵੱਖਰਾ ਹੀ ਰੰਗ ਬੰਨਿਆ ਹੋਇਆ ਆ। ਤੇ ਇੱਥੇ ਭਾਜੀ ਹੁਣੀ ਆਏ ਹੋਏ ਆ ਤੇ ਇਹਨਾਂ ਤੋਂ ਹੀ ਪੁੱਛਦੇ ਆ। ਹੋਰ ਭਾਜੀ ਕੀ ਹਾਲ ਚਾਲ ਹੈ?
ਬਸ ਸਤਿ ਸ੍ਰੀ ਅਕਾਲ ਜੀ।
ਪੂਰਾ ਮਜ਼ਾ ਲੈਣ ਆਏ ਤੁਸੀਂ ਵੀ ਇੱਥੇ ਭਾਜੀ?
ਹਾਂ, ਅਸੀਂ ਆਏ ਦਸ ਮਿੰਟ ਵਾਸਤੇ, ਮੈਂ ਲਿਆ ਅਸੀਂ ਘੁੰਮ ਆਈਏ।
ਤੇ ਭਾਜੀ ਸਾਡੇ ਦਰਸ਼ਕਾਂ ਨੂੰ ਦੱਸੋ, ਇਸ ਜਗ੍ਹਾ ਤੇ ਪਹੁੰਚਣਾ ਹੈ ਤਾਂ ਉਹ ਕਿੱਦਾਂ ਆਸਾਨੀ ਨਾਲ ਪਹੁੰਚ ਸਕਦੇ ਆ, ਜੇ ਉਹ ਆਪਣੇ ਮਤਲਬ ਬਾਈਕ ਲੈ ਕੇ ਆਉਣ, ਮੋਟਰਸਾਈਕਲ ਲੈ ਕੇ ਆਉਣ ਜਾਂ ਗੱਡੀ ਰਾਹੀਂ ਆਉਣ?
ਪਹਿਲੇ ਲਾਗੇ ਨਗਰੋਟਾ ਸੂਰੀਆਂ ਆਓ।
ਠੀਕ ਹੈ ਜੀ।
ਨਗਰੋਟਾ ਸੂਰੀ ਤੇ ਅੱਗੇ ਸੁਕਨਾੜਾ ਪੈਂਦਾ।
ਠੀਕ ਹੈ ਜੀ।
ਸੁਕਨਾੜਾ ਤੇ ਕੋਈ ਮਤਲਬ ਫਿਰ ਅੱਗੇ ਆ ਕੇ ਕਿਸੇ ਨੂੰ ਪੁੱਛੋ ਕਿ ਹਾਂ ਰਸਤਾ ਸਾਹਮਣੇ, ਮਤਲਬ ਟਰੈਕ ਬਣਿਆ ਉੱਧਰੋਂ, ਆਰਾਮ ਨਾਲ ਆ ਸਕਦੇ।
ਅੱਛਾ ਠੀਕ ਹੈ ਜੀ, ਆਰਾਮ ਨਾਲ ਆ ਸਕਦੇ ਆ।
ਹਾਂਜੀ ਹਾਂਜੀ।
ਤੁਸੀਂ ਕਿੰਨੀ ਵਾਰ ਆ ਗਏ ਇੱਥੇ?
ਮੈਂ ਇੱਥੇ ਜਦੋਂ ਖੁੱਲਦਾ ਉਦੋਂ ਆ ਹੀ ਜਾਂਦਾ ਇੱਕ ਵਾਰ।
ਮਤਲਬ ਆਉਂਦੇ ਆਉਂਦੇ ਆ ਇੱਕ ਵਾਰ ਦੇਖਣ, ਮਤਲਬ ਇੰਨਾ ਜ਼ਿਆਦਾ ਖੂਬਸੂਰਤ ਆ ਕਿ ਤੁਹਾਨੂੰ ਆਉਣਾ ਪੈਂਦਾ ਹਰ ਸਾਲ।
ਹਾਂ, ਇੱਕ ਵਾਰ ਪੱਕਾ ਹੁੰਦਾ ਹੈ, ਆਉਣਾ ਪੈਂਦਾ।
ਠੀਕ ਹੈ,
ਅਸੀਂ ਚਾਰੋਂ ਤਰਫ ਚੱਕਰ ਲੱਗਦਾ ਹੈ, ਜਿੱਦਾਂ ਬਾੜ ਲੱਗੀ ਹੈ ਇਹਦੇ ਤੁਸੀਂ ਪਰਲੀ ਸਾਈਡ ਤੇ ਪੂਰਾ ਘੁੰਮੋ, ਤੁਹਾਨੂੰ ਅਲੱਗ-ਅਲੱਗ ਸੀਨਰੀ ਨਜ਼ਰ ਆਣੀ।
ਹਾਂਜੀ। ਅੱਛਾ ਠੀਕ ਹੈ ਜੀ,
ਜਿੱਦਾਂ ਇਹ ਗੋਲ ਘਰ ਇੱਥੇ ਹੈ ਨਾ, ਇੱਕ ਇਸ ਸਾਈਡ ਵੀ ਹੈਗਾ, ਉਸ ਸਾਈਡ ਬੈਠੋਗੇ ਉਹ ਹੋਰ ਪਿਆਰਾ ਨਜ਼ਾਰਾ ਆਉਂਦਾ ਵੱਖਰਾ, ਫਿਰ ਉਹ ਸਾਈਡ ਦਾ ਵੱਖਰਾ ਨਜ਼ਾਰਾ ਆਉਂਦਾ।
ਠੀਕ ਹੈ ਜੀ। ਵੱਖਰਾ ਵੱਖਰਾ ਨਜ਼ਾਰਾ ਆਊਗਾ, ਵੱਖਰਾ ਆਉਂਦਾ। ਠੀਕ ਹੈ, ਮਤਲਬ ਇੱਕ ਪਰਮਾਤਮਾ ਵੱਲੋਂ ਦੇਖ ਲਓ ਬਹੁਤ ਤਕੜੀ ਚੀਜ਼ ਹੈ।
ਹਾਂਜੀ, ਬਹੁਤ ਤਗੜੀ ਚੀਜ਼ ਹੈ ਇੱਧਰ।
ਸਾਡੇ Punjab ਦੇ ਲਾਗੇ ਵੀ himachal ਦੇ ਵਿੱਚ ਇੰਨਾ ਵਧੀਆ ਹੈ, ਦੇਖ ਲਓ ਤੁਸੀਂ ਸਿਸਟਮ ਹੈ ਨਾ। ਠੀਕ ਹੈ। ਤੇ ਭਾਜੀ ਹੋਰ ਇੱਥੇ ਜਿੱਦਾਂ ਗੈਸਟ ਹਾਊਸ ਵੀ ਆ, ਉਹਦੇ ਬਾਰੇ ਵੀ ਦੱਸੋ, ਰਾਤ ਰੁਕਣਾ ਹੋਵੇ ਕਿਸੇ ਨੇ।
ਰਾਤ ਹਾਂ ਇਹਦੀ ਬੁਕਿੰਗ ਹੋ ਜਾਂਦੀ ਹੈ।
ਬੁਕਿੰਗ ਹੋ ਜਾਂਦੀ ਹੈ ਨਾ ਜੀ, ਬੰਦਾ ਰਹਿ ਸਕਦਾ ਰਾਤ।
ਹਾਂਜੀ, ਅਗਰ ਇੱਥੇ ਹਾਂ ਇੱਥੇ ਨਹੀਂ ਤਾਂ ਨਗਰੋਟਾ ਸੂਰੀ ਗੈਸਟ ਹਾਊਸ ਹੈਗੀ, ਹਾਂ ਉੱਥੇ ਵੀ ਰੁਕ ਸਕਦੇ ਤੁਸੀਂ।
ਅੱਛਾ ਜੀ, ਉੱਥੇ ਵੀ ਰੁਕ ਸਕਦੇ ਆ, ਉੱਥੇ ਵੀ ਰੁਕ ਸਕਦੇ ਆ। ਠੀਕ ਹੈ। ਤੇ ਖਾਣ ਪੀਣ ਦਾ ਅਜੇ ਪ੍ਰਬੰਧ ਨਹੀਂ ਹੈਗਾ ਇੱਥੇ ਨਾ ਦੇਖਣਾ, ਅਜੇ ਨਹੀਂ ਆ, ਪਿੱਛੇ ਲੈ ਕੇ ਆ ਗਏ।
ਇੱਥੇ ਨਹੀਂ ਹੈ, ਪਿੱਛੋਂ ਆਪਣਾ ਲਿਆ। ਹਾਂਜੀ,
ਠੀਕ ਹੈ। ਭਾਜੀ ਇਹ ਕਿੰਨੇ ਟਾਈਮ ਬਾਅਦ ਰਸਤਾ ਖੁੱਲਦਾ, ਹਰ ਸਾਲ ਖੁੱਲਦਾ ਜਾਂ ਫਿਰ ਕਦੀ ਕਦੀ ਖੁੱਲਦਾ ਆ?
ਕਦੇ ਕਦੇ ਖੁੱਲਦਾ। ਇਹ ਇਸ ਵਾਰ ਪਹਿਲੇ ਸਾਲ ਨਹੀਂ ਖੁੱਲ੍ਹਿਆ ਸੀ, ਇਹ ਤਿੰਨ ਤਿੰਨ ਸਾਲਾਂ ਬਾਅਦ ਖੁੱਲ੍ਹਾ ਦੁਬਾਰਾ ਇਹ।
ਕਿਉਂਕਿ ਪਿਛਲੇ ਸਾਲ ਹੈ ਨਹੀਂ ਸੀ ਖੁੱਲ੍ਹਾ ਮੇਰੇ ਖਿਆਲ 'ਚ। ਦੇਖ ਲਓ ਨਾ, ਤਿੰਨ ਸਾਲ ਬਾਅਦ ਮੌਕਾ ਮਿਲਿਆ ਇਹ ਰਸਤਾ ਦੇਖਣ ਦਾ।
ਹਾਂਜੀ,
ਅਸੀਂ ਦੇਖਿਆ ਇਸ ਜਗ੍ਹਾ ਨਾਲੋਂ ਤਾਂ ਰਸਤਾ ਜ਼ਿਆਦਾ ਵਧੀਆ ਲੱਗਦਾ ਪਿਆ, ਅਸੀਂ ਰੁਕ ਰੁਕ ਕੇ ਆਏ ਹਾਂ।
ਹਾਂ ਤੁਸੀਂ ਅੱਛਾ ਉਹ ਗੱਡੀ 'ਚ ਆਏ ਉਹਦੇ 'ਚ ਨਾ?
ਹਾਂ ਗੱਡੀ 'ਚ ਆਏ, ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਲੱਗਾ ਸਾਨੂੰ ਤਾਂ ਆ ਕੇ। ਬੰਦਾ ਵਿਸ਼ਵਾਸ ਹੀ ਨਹੀਂ ਕਰ ਸਕਦਾ ਕਿ ਮਤਲਬ ਕਿ ਇੰਨੀ ਲਾਗੇ ਸਾਡੇ ਇੰਨੀ ਸੋਹਣੀ ਜਗ੍ਹਾ ਹੋ ਸਕਦੀ ਆ।
ਨਾ ਬਿਲਕੁਲ ਵੀਰ ਜੀ।
ਚਲੋ ਭਾਜੀ ਬਹੁਤ ਬਹੁਤ ਧੰਨਵਾਦ।
ਓਕੇ ਓਕੇ ਓਕੇ, ਹਾਂਜੀ।
ਹਾਂਜੀ, ਵਧੀਆ ਲੱਗਾ ਮਿਲ ਕੇ ਤੁਹਾਨੂੰ। ਚਲੋ ਹੁਣ ਇੱਕ ਵਾਰ ਤੁਹਾਨੂੰ ਅਸੀਂ ਘੁੰਮ ਕੇ ਥੱਲੇ ਲੈ ਕੇ ਚੱਲਦੇ ਹਾਂ ਪਾਣੀ ਵੱਲ। ਇੱਕ ਵੱਖਰਾ ਸੀਨ ਤੁਹਾਨੂੰ ਦਿਖਾਈ ਦਊਗਾ ਇਸ ਡੈਮ ਦਾ। ਮਛਵਾੜੇ ਪਾਣੀ ਦੇ ਵਿੱਚ ਘੁੰਮ ਰਹੇ ਆ ਕਿਸ਼ਤੀਆਂ ਲੈ ਕੇ ਮੱਛੀਆਂ ਨੂੰ ਫੜਨ ਵਾਸਤੇ।
ਲੋ ਨਜ਼ਾਰਾ ਇਸ ਪੌਂਗ ਲੇਕ ਦਾ। ਤੁਹਾਡਾ ਇੱਥੋਂ ਆ ਕੇ ਜਾਣ ਨੂੰ ਦਿਲ ਨਹੀਂ ਕਰੂਗਾ, ਜਿੰਨੀ ਸੋਹਣੀ ਇਹ ਜਗ੍ਹਾ ਆ। ਤੁਸੀਂ ਬਾਕੀ ਭਰਾ ਉਹਨਾਂ ਤੋਂ ਸੁਣੇ ਲਿਆ ਜਿਹੜੇ ਇੱਥੇ ਹਰ ਸਾਲ ਆਉਂਦੇ ਆ, ਜਿੱਦਾਂ ਉਹ ਦੱਸਦੇ ਪਏ ਆ ਕਿ ਤਿੰਨ ਸਾਲ ਬਾਅਦ ਅੱਜ ਇਹ ਰਸਤਾ ਖੁੱਲਿਆ। ਥੱਲੇ ਨਜ਼ਰ ਮਾਰੋ, ਇੱਥੇ ਕਿਸ਼ਤੀਆਂ ਵਗੈਰਾ ਰੁਕਦੀਆਂ ਆ ਕੇ, ਕਿਉਂਕਿ ਜਿਹੜੇ ਲੋਕ ਤਲਵਾੜੇ ਵੱਲ ਦੀ ਆਉਂਦੇ ਆ ਕਿਸ਼ਤੀਆਂ ਰਾਹੀਂ, ਉਹ ਇਸ ਰਸਤੇ ਰਾਹੀਂ ਆਉਂਦੇ ਆ। ਇੱਥੇ ਆ ਕੇ ਕਿਸ਼ਤੀਆਂ ਰੁਕਦੀਆਂ, ਫਿਰ ਇਸ ਪੌੜੀਆਂ ਰਾਹੀਂ ਜਿੱਧਰੋਂ ਥੱਲੇ ਉਤਰੇ ਆ ਤੇ ਉਹ ਉੱਪਰ ਆਈਲੈਂਡ ਆ ਕੇ ਦੇਖਦੇ ਆ। ਅਸੀਂ ਤਾਂ ਤੁਹਾਨੂੰ ਜਿਸ ਰਸਤੇ ਰਾਹੀਂ ਲੈ ਕੇ ਆਏ ਆ, ਉਹ ਰਸਤਾ ਤਾਂ ਕਦੇ-ਕਦੇ ਖੁੱਲਦਾ ਆ, ਤਿੰਨ ਸਾਲ ਬਾਅਦ ਖੁੱਲਿਆ ਆ। ਹੁਣ ਅਸੀਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਇਸ ਵੇਲੇ ਟਾਈਮ ਕਾਫੀ ਹੋ ਗਿਆ ਆ, ਸੂਰਜ ਛਿਪਣ ਵਾਲਾ ਆ, ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਤੁਹਾਨੂੰ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।